ਇਹティア ਉਹ ਕਿੰਨੇ ਮੌਲਿਕ ਦੇ ਦਰਜ ਕੀਤੇ ਗਏ ਜੀ ਦੇਖੋ ਜੀ ਟੋਟਲ ਜਿਹੜੀ ਅਸੀਂ 2 ਕਿਲੋ 393 ਗ੍ਰਾਮ ਇਹ ਰੰ ਜਿਹੜੀ ਆਪਾਂ ਬਰਾਮਦ ਕੀਤੀ ਹੈ ਇਹਨਾਂ ਵਿੱਚ ਇਹ ਦੋਸ਼ੀ ਆਪਾਂ ਤਿੰਨ ਗ੍ਰਿਫਤਾਰ ਕੀਤੇ ਹੈ ਜਿਨ੍ਹਾਂ ਦੀ ਉਮਰ ਕਰੀ 24-25 ਸਾਲ ਹੈ ਔਰ ਇਹ ਬਿਲਕੁਲ ਨਿਊ ਹੈਗੇ ਹਨ ਇਹਨਾਂ ਨਵਾਂ ਨਵਾਂ ਜਿਹੜੇ ਕੰਮ ਸ਼ੁਰੂ ਕਰਦੇ ਇਹਨਾਂ ਬੱਚਿਆਂ ਨੇ ਵਿੱਚ ਲਾਲਚ ਵਿੱਚ ਆ ਕੇ ਇਹ ਕੰਮ ਕਰਦੇ ਔਰ ਇਹਨਾਂ ਪੇਰਕਵਰੀ ਆਪਾਂ ਕੀਤੀ ਹੈ ਔਰ ਅਸੀਂ ਇਹਦੇ ਬੈਕਵੰਡ ਲੀਕ ਤੇ ਜਾ ਰਹੇ ਹਾਂ ਅਸੀਂ ਵੱਖ-ਵੱਖ ਆਪਣੇ ਟੀਮਾਂ ਬਣਾ ਕੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਬਦੇ ਕੰਮ ਕਰ ਰਹੇ ਆ ਅਸੀਂ ਮੌਕੇ ਤੇ ਜਾ ਕੇ ਸਾਡੇ ਜੀਓ ਸਾਹਿਬਾ ਔਰ ਆਪਣੀ ਟੀਮਾਂ ਲਗਾ ਕੇ ਇਹਨਾਂ ਨੂੰ ਹੀ ਆਪਾਂ ਗ੍ਰਿਫਤ ਕੀਤਾ ਸਰ ਇਹ ਦੋਵੇਂ ਮਾਮਲੇ ਜੇ ਗੱਲ ਕਰੀਏ ਇਹ ਕਿੱਥੋਂ ਦੇ ਜਿਹੜੇ ਹੈਗੇ ਨੇ ਇੱਕ ਦੋਵੇਂ ਵੱਖ-ਵੱਖ ਮਾਮਲੇ ਕਿੱਥੇ ਜਿਹੜੇ ਅਰਚਿਤ ਕੀਤੇ ਗਏ ਜੀ ਇਹ ਤੇ ਸਾਡੇ ਜਿਹੜੇ ਇੱਕ ਹੈਗਾ ਮੁਲਜ਼ਮ ਦਾ ਨਾਮ ਜੀ ਹੈਗਾ ਜੀ ਮਨਜਿੰਦਰ ਸਿੰਘ ਪੱਪੜ ਪੁੱਤਰ ਗੁਰਚੰਦ ਸਿੰਘ ਵਾਸੀ ਪਿੰਡ ਸਦਰ ਦੀਵਾਲਾ ਇਹ ਜ਼ਿਲ੍ਹਾ ਫਿਰੋਜ਼ਪੁਰ ਦਾ ਜੀ ਇਹ ਦੀ ਬ੍ਰਾਮ ਦੀ ਜਿਹੜੀ ਇਹ ਕੋਈ ਹੈ ਇਹ ਕੋ 302 ਗ੍ਰਾਮ ਸਾਡੇ ਕੋ ਇਹ ਹੀਰੋਨਾਂ ਬਰਾਬਰ ਤਕੀ ਹੈ ਇਹ ਕੋ ਕੋ ਜਿਹੜਾ ਦੂਸਰਾ ਸਾਡਾ ਹੈਗਾ ਮਸਲਾ ਆਪਣਾ ਮਾਮਲਾ ਇਹ ਹੈਗਾ ਐਫ ਆਰ ਨੰਬਰ 181 ਇਹ ਮੁੰਜਮ ਹੈ ਗੁਰਪ੍ਰੀਤ ਸਿੰਘ ਉਰਫ ਗੋਰਾ ਪੁੱਤਰ ਮਹਿੰਦਰ ਸਿੰਘ ਵਾਸੀ ਬਸਤੀ ਸੁਖਣਾਪੀ ਇਸ ਲਾਇਨ ਖਾੜ ਕੋ ਸਥਾਨਾ ਸਦਰ ਫਰੀਪੁਰ ਜ਼ਿਲ੍ਹਾ ਫਰੀਪੁਰ ਦੇਹਰਾ ਰਮਲੇ ਜੀ ਤੇ ਨੰਬਰ ਦੂਸਰਾ ਜਾਂ ਤੀਜਾ ਮੁੰਜਮ ਹੈਗਾ ਹਰਪ੍ਰੀਤ ਸਿੰਘ ਉਰਫ ਹੈਰੀ ਪੁੱਤਰ ਸਤਰਾਮ ਸਿੰਘ ਵਾਸੀ ਬਸਤੀ ਸੁਖਨਾ ਸਰ ਕਿੰਨੇ ਦਿਨ ਪਹਿਲਾਂ ਵੀ ਕੋਈ ਮਕਦਮਾ ਜਿਹੜਾ ਦਰਜ ਕੀ ਗਿਆ ਨਹੀਂ ਬਿਲਕੁਲ ਯਾਰਾਂ ਦੇ ਪਹਿਲਾਂ ਕੋਈ ਵੀ ਮਕਦਮਾ ਨਹੀਂ ਹੈ ਇਹ ਬਿਲਕੁਲ ਨਹੀਂ ਹੋਈ ਸਰ ਹੀਰੋਇਨ ਕਿੱਥੋਂ ਆਈ ਹੋਈ ਸੀਗੀ ਇਹਨਾਂ ਦੇ ਕੋਲ ਇਨਫਰਮੇਸ਼ਨ ਸਾਨੂੰ ਜਦੋਂ ਮਿਲੀ ਹੈ ਸਾਨੂੰ ਇਹ ਵੀ ਪਤਾ ਜਾਣਕਾਰੀ ਲੱਗੀ ਹੈ ਕਿ ਇਹ ਡਰੋਨ ਦੇ ਥਰੂ ਆਈ ਹੈ ਇਹ ਪਾਕਿਸਤਾਨ ਤੋਂ ਡਰੋਨ ਆਂਦਾ ਰਾਤ ਨੂੰ ਕਾਫੀ ਦਿਨ ਤੋਂ ਸਾਡੀ ਇਨਫਰਮੇਸ਼ਨ ਆਈ ਮਗਰ ਲੱਗੇ ਸੀਗੇ ਕਿ ਡਰੋਨ ਜਦੋਂ ਵੀ ਆਇਆ ਸਾਨੂੰ ਮਗਬਨ ਨੇ ਦੱਸਿਆ ਵੀ ਡਰੋਨ ਵਗੈਰਾ ਆਂਦੇ ਆ ਜੇ ਤੁਹਾਨੂੰ ਪਤਾ ਲੱਗਿਆ ਵੀ ਡਰੋਨ ਆਇਆ ਫਿਰ 2-4 ਦਿਨਾਂ ਬਾਅਦ ਆਪਾਂ ਇਹ ਕੀਦ ਕਰਦੇ ਸਰਕ ਨਹੀਂ ਦੇ ਤਾਂ ਕੰਮ ਕਰਦੇ ਹੀ ਇਹ ਇਹ ਕਰੀਬ 4-5 ਮਹੀਨੇ ਤੋਂ ਬਿਲਕੁਲ ਨਿਊ ਹੈ ਨਵੀਂ ਹੈ ਬਿਲਕੁਲ